ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ bolda punjab 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਪੰਜਾਬ ਦੇ ਵਿੱਚ ਲਗਾਤਾਰ ਵਿਰੋਧੀ ਤੇ ਸੱਤਾ ਧਿਰ ਗੈਂਗਸਟਰਾਂ ਦੇ ਮਾਮਲੇ ਨੂੰ ਲੈ ਕੇ ਆਹਮੋ ਸਾਹਮਣੇ ਆ। ਇਹ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਪਿਛਲੇ ਕੁਝ ਦੇਰ ਤੋਂ ਸੁਰੱਖਿਆ ਦੀ ਗੱਲ ਕਰੀਏ, ਸਿਕਿਉਰਿਟੀ ਦੀ ਗੱਲ ਕਰੀਏ, ਤਾਂ ਪੰਜਾਬ ਦੇ ਅਮਨ ਅਮਾਨ ਦੀ ਗੱਲ ਕਰੀਏ ਤਾਂ ਕੁਝ ਗੜਬੜ ਨਜ਼ਰ ਆ ਰਹੀ ਹੈ। ਪੰਜਾਬ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਕਤਲ ਹੋਏ, ਕਤਲ ਹੋ ਰਹੇ ਨੇ। ਪੰਜਾਬ ਦੇ ਬਹੁਤ ਸਾਰੇ ਹਿੱਸਿਆਂ 'ਚ ਲੁੱਟ ਖੋਹਾਂ ਦੀਆਂ ਵਾਰਦਾਤਾਂ ਵਾਪਰੀਆਂ ਤੇ ਵਾਪਰ ਰਹੀਆਂ ਨੇ। ਬਹੁਤ ਸਾਰੇ ਇਹਨਾਂ ਮਾਮਲਿਆਂ ਦੇ ਵਿੱਚ ਕੁਝ ਗੈਂਗਸਟਰ ਧਿਰਾਂ ਨੇ, ਉਹ ਹੁਣ ਸਹੀ ਹੈ ਜਾਂ ਗਲਤ ਹੈ ਇਸ ਬਾਰੇ ਕੋਈ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਅਧਿਕਾਰਤ ਕੋਈ ਪੁਸ਼ਟੀ ਨਹੀਂ ਹੈ। ਕੁਝ ਗੈਂਗਸਟਰ ਧਿਰਾਂ ਨੇ ਜ਼ਿੰਮੇਵਾਰੀ ਲਈ ਕਿ ਕਤਲ ਅਸੀਂ ਕਰਵਾਇਆ, ਫਿਰੌਤੀਆਂ ਮੰਗੀਆਂ, ਫਿਰੌਤੀਆਂ ਲਈ ਕਤਲ ਹੋਏ, ਫਿਰੌਤੀਆਂ ਦੇ ਲਈ ਫਾਇਰਿੰਗ ਹੋਈ ਔਰ ਅੱਜ ਵੀ ਉਸ ਮਾਮਲੇ ਨੂੰ ਲੈ ਕੇ ਪੰਜਾਬ ਦੇ ਵਿੱਚ ਸਾਰੀਆਂ ਸਿਆਸੀ ਧਿਰਾਂ ਆਪਸ ਦੇ ਵਿੱਚ ਉਲਝੀਆਂ ਹੋਈਆਂ। ਸੋ ਪੰਜਾਬ ਦੇ ਵਿੱਚ ਸੱਤਾ ਧਿਰ ਇਹ ਗੱਲ ਕਹਿ ਰਹੀ ਹੈ ਕਿ ਅਸੀਂ ਗੈਂਗਸਟਰਵਾਦ ਪੰਜਾਬ ਦੇ ਵਿੱਚ ਖਤਮ ਕਰ ਰਹੇ ਹਾਂ। ਪਿਛਲੇ ਕੁਝ ਦਿਨ ਪਹਿਲਾਂ ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ, ਪੰਜਾਬ ਸਮੁੱਚੇ ਪੰਜਾਬ ਪੁਲਿਸ ਨੇ ਰਲ ਕੇ ਇੱਕ ਬਹੱਤਰ ਘੰਟਿਆਂ ਦਾ ਅਭਿਆਨ ਚਲਾਇਆ ਕਿ ਪੰਜਾਬ ਦੇ ਵਿੱਚ ਗੈਂਗਸਟਰਵਾਦ ਖਤਮ ਕਰਨਾ ਹੈ। ਉਹਦੇ ਵਿੱਚ ਲਗਭਗ ਬਾਰਾਂ ਹਜ਼ਾਰ ਦੇ ਕਰੀਬ ਜਿਹੜੇ ਪੰਜਾਬ ਪੁਲਿਸ ਦੀਆਂ ਟੁਕੜੀਆਂ ਸ਼ਾਮਲ ਹੋਈਆਂ। ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਂ ਤੇ ਰੇਡ ਹੋਈ ਔਰ ਉਹ ਰੇਡ ਅੱਜ ਵੀ ਕਈ ਥਾਂ ਤੇ ਜਾਰੀ ਹੈ। ਪੰਜਾਬ ਦੇ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਅੱਜ ਵੀ ਰਾਤ ਸਮੇਂ ਨਾਕਾਬੰਦੀ ਹੋ ਰਹੀ ਹੈ, ਤਲਾਸ਼ੀ ਹੁੰਦੀ ਹੈ, ਪੁੱਛਗਿੱਛ ਹੁੰਦੀ ਹੈ, ਖਾਸ ਕਰਕੇ ਸ਼ੱਕੀ ਲੋਕਾਂ ਦੀ। ਕੁਝ ਲੋਕ ਹਿਰਾਸਤ ਵਿੱਚ ਵੀ ਲਏ ਜਾਂਦੇ ਨੇ ਜਿਹੜੇ ਸ਼ੱਕੀ ਪਾਏ ਜਾਂਦੇ ਨੇ। ਸੋ ਕਈ ਥਾਂ ਤੇ ਪੰਜਾਬ ਪੁਲਿਸ ਸਫਲ ਵੀ ਹੋਈ ਹੈ। ਸੋ ਪਿਛਲੇ ਦਿਨੀ ਸੁਖਬੀਰ ਸਿੰਘ ਬਾਦਲ, ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੈ, ਉਹਨਾਂ ਨੇ ਤੰਜ ਕੱਸਿਆ। ਉਹਨਾਂ ਨੇ ਕਿਹਾ ਕਿ ਜਿਹੜੇ ਪੁਲਿਸ ਅਧਿਕਾਰੀ ਲੋਕਾਂ ਨਾਲ ਜ਼ਿਆਦਤੀਆਂ ਕਰ ਰਹੇ ਆ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣ ਤੇ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ, ਸਖਤ ਕਾਰਵਾਈ ਹੋਏਗੀ ਤੇ ਉਹ ਨਿਪਟਣ ਲਈ ਤਿਆਰ ਰਹਿਣ। ਸੋ ਅੱਜ ਉਸ ਮਾਮਲੇ ਨੂੰ ਲੈ ਕੇ ਪੰਜਾਬ ਆਮ ਆਦਮੀ ਪਾਰਟੀ ਦੇ ਬੁਲਾਰੇ ਬਲਤੇਜ ਪੰਨੂ ਨੇ ਇਸ ਮਾਮਲੇ ਨੂੰ ਲੈ ਕੇ ਸੁਖਬੀਰ ਬਾਦਲ ਨੂੰ ਆੜੇ ਹੱਥੀਂ ਲਿਆ। ਉਹਨਾਂ ਨੇ ਕਿਹਾ ਕਿ ਉਹ ਸੁਖਬੀਰ ਬਾਦਲ ਪੁਲਿਸ ਅਧਿਕਾਰੀਆਂ ਨੂੰ ਧਮਕੀਆਂ ਦੇਣ ਦੀ ਗੱਲ ਕਰ ਰਹੇ ਆ। ਉਹਨਾਂ ਨੇ ਕਿਹਾ ਕਿ ਗੈਂਗਸਟਰਵਾਦ ਪੈਦਾ ਕਿਹਨੇ ਕੀਤਾ? ਪਿਛਲੇ ਦਿਨੀ ਤਰਨਤਾਰਨ ਜਿਮਨੀ ਚੋਣ ਦੇ ਉਹਨਾਂ ਨੇ ਜ਼ਿਕਰ ਕੀਤਾ ਕਿ ਉਹ ਜਿਮਨੀ ਚੋਣ ਦੇ ਵਿੱਚ ਜਿਨ੍ਹਾਂ ਨੂੰ ਅਕਾਲੀ ਦਲ ਨੇ ਟਿਕਟ ਦਿੱਤੀ ਉਹ ਕੌਣ ਸੀ? ਉਹ ਗੈਂਗਸਟਰ ਦਾ ਪਰਿਵਾਰ ਸੀ। ਇਹ ਬਲਤੇਜ ਪੰਨੂ ਕਹਿ ਰਹੇ ਆ। ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ, ਵਿਰਸਾ ਸਿੰਘ ਵਲਟੋਹਾ ਤਾਂ ਆਪਣੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਮੇਤ ਬਹੁਤ ਸਾਰੇ ਅਕਾਲੀ ਆਗੂ ਪਿਛਲੇ ਦਿਨ ਇੱਕ ਵਿਆਹ ਸ਼ਾਮਲ ਹੋਏ। ਉਹ ਵਿਆਹ ਕਿਹਦਾ ਸੀ, ਉਹਨਾਂ ਨੇ ਉਹ ਵੀ ਜ਼ਿਕਰ ਕੀਤਾ। ਉਹਨਾਂ ਨੇ ਇਹ ਵੀ ਕਿਹਾ ਬਲਤੇਜ ਪੰਨੂ ਨੇ ਕਿ ਉੱਨੀ ਸੌ ਅਠੱਤਰ, ਚੁਰਾਸੀ, ਅਠਾਸੀ, ਛਿਆਨਵੇਂ, ਸਤਾਨਵੇਂ ਜਦੋਂ ਜਦੋਂ ਅਕਾਲੀ ਦਲ ਦੀ ਸਰਕਾਰ ਆਈ, ਇਹਨਾਂ ਸਰਕਾਰਾਂ ਸਮੇਂ ਉਹਨਾਂ ਪੁਲਿਸ ਅਧਿਕਾਰੀਆਂ ਨੂੰ ਤਰੱਕੀਆਂ ਦਿੱਤੀਆਂ ਜਿਨ੍ਹਾਂ ਨੇ ਲੋਕਾਂ ਨਾਲ ਜ਼ਿਆਦਤੀਆਂ ਕੀਤੀਆਂ। ਸੋ ਇੱਕ ਵਾਰ ਆਪਾਂ ਨਜ਼ਰ ਮਾਰਦੇ ਹਾਂ ਕਿ ਇਸ ਮਾਮਲੇ ਨੂੰ ਲੈ ਕੇ ਬਲਤੇਜ ਪੰਨੂ ਨੇ ਕੀ ਕਿਹਾ। ਸੋ ਬਲਤੇਜ ਪੰਨੂ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਉਹਨਾਂ ਨੇ ਸਿਆਸੀ ਵਾਰ ਕੀਤੇ। ਸੋ ਨਜ਼ਰ ਮਾਰਦੇ ਹਾਂ ਕਿ ਬਲਤੇਜ ਪੰਨੂ ਕੀ ਕਹਿੰਦੇ ਆ।
ਇਸ ਵੇਲੇ ਪੰਜਾਬ ਸਰਕਾਰ ਗੈਂਗਸਟਰਾਂ ਦੇ ਉੱਤੇ ਵਾਰ ਜਿਹੜਾ ਉਹ ਕਰ ਰਹੀ ਹੈ ਔਰ ਹੁਣ ਤੱਕ ਕੋਈ ਪੈਂਤੀ ਸੌ ਵੀਹ ਵਿਅਕਤੀ ਜਿਹੜੇ ਆ ਉਹ ਅਰੈਸਟ ਕੀਤੇ ਜਾ ਚੁੱਕੇ ਆ। ਪ੍ਰੀਵੈਂਟਿਵ ਡਿਟੈਂਸ਼ਨ ਦੇ ਵਿੱਚ ਕੋਈ ਪੰਦਰਾਂ ਸੌ ਨੜਿਨਵੇਂ ਨੇ। ਸੋ ਟੋਟਲ ਜਿਹੜਾ ਉਹ ਉਨਾਸੀ ਸੌ ਇਕਾਹਠ ਹੈ ਔਰ ਇਹਦੇ ਵਿੱਚ ਇੱਕ ਸੌ ਚਾਰ ਫਾਇਰ ਆਰਮ ਜਿਹੜੇ ਆ ਉਹ ਬਰਾਮਦ ਕੀਤੇ ਗਏ ਆ, ਜਿਹੜੀ ਵੱਖ-ਵੱਖ ਥਾਵਾਂ ਦੇ ਉੱਤੇ ਛਾਪੇਮਾਰੀ ਜਿਹੜੀ ਕੀਤੀ ਗਈ ਹੈ। ਗੈਂਗਸਟਰਾਂ ਤੇ ਵਾਰ ਸਾਡਾ ਨਿਰੰਤਰ ਜਾਰੀ ਹੈ, ਜਾਰੀ ਰਹੂਗਾ। ਜਿਹੜੇ ਗੈਂਗਸਟਰਾਂ ਨੂੰ ਪਨਾਹ ਦੇਣ ਵਾਲੇ ਨੇ, ਗੈਂਗਸਟਰਾਂ ਦਾ ਸਾਥ ਦੇਣ ਵਾਲੇ ਨੇ, ਉਹਨਾਂ ਦੇ ਉੱਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ। ਪੰਜਾਬ ਦੇ ਨਾਲ ਹੋਏ ਧੋਖਿਆਂ ਦੀ ਜੇ ਗੱਲ ਕਰੀਏ ਤਾਂ ਅਕਾਲੀ ਦਲ ਬਾਦਲ ਦਾ ਇੱਕ ਲੰਬਾ ਚੌੜਾ ਇਸ ਮਾਮਲੇ ਦੇ ਵਿੱਚ ਇਤਿਹਾਸ ਹੈ। ਵੈਸੇ ਮੈਂ ਉਨੀ ਲੰਮੀ ਡਿਟੇਲ ਦੇ ਵਿੱਚ ਜਾਣਾ ਨਹੀਂ, ਜੇ ਅਠੱਤਰ ਤੋਂ ਸ਼ੁਰੂ ਕਰਨਾ ਹੋਵੇ, ਅਠੱਤਰ ਲੈ ਲਓ, ਚੁਰਾਸੀ ਲੈ ਲਓ, ਅਠਾਸੀ ਲੈ ਲਓ, ਛਿਆਨਵੇਂ, ਸਤਾਨਵੇਂ ਲੈ ਲਓ, ਕਿਹੜੇ ਵਾਅਦੇ ਕੀਤੇ ਛਿਆਨਵੇਂ ਦੇ ਵਿੱਚ, ਉਹ ਚਾਹੇ ਪੁਲਿਸ ਦੇ ਵੱਲੋਂ ਕੀਤੀਆਂ ਹੋਈਆਂ ਜ਼ਿਆਦਤੀਆਂ ਸੀ, ਬਾਅਦ ਦੇ ਵਿੱਚ ਉਹਨਾਂ ਹੀ ਲੋਕਾਂ ਨੂੰ ਤਰੱਕੀਆਂ ਦਿੱਤੀਆਂ, ਤਰੱਕੀਆਂ ਦੇ ਕੇ ਉਹਨਾਂ ਅਹੁਦਿਆਂ ਤੱਕ ਪਹੁੰਚਾ ਦਿੱਤਾ। ਜਦੋਂ ਵੀਹ ਸੌ ਪੰਦਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਉਹਦੇ ਵਿੱਚ ਉਹਨਾਂ ਹੀ ਅਫਸਰਾਂ ਦਾ ਨਾਮ ਆਉਂਦਾ ਜਿਨ੍ਹਾਂ ਨੂੰ ਤਰੱਕੀਆਂ ਦੇ ਦੇ ਕੇ ਉੱਪਰਲੇ ਅਹੁਦਿਆਂ ਤੱਕ ਪਹੁੰਚਾਇਆ ਗਿਆ ਸੀ। ਭਾਵ ਕਿ ਹਮੇਸ਼ਾ ਉਹਨਾਂ ਲੋਕਾਂ ਦਾ ਸਾਥ ਦਿੱਤਾ ਜਿਹੜੇ ਪੰਜਾਬ ਨੂੰ ਸਮੇਂ-ਸਮੇਂ ਦੇ ਉੱਤੇ ਬਲਦੀ ਦੇ ਬੂਥੇ ਦੇ ਵਿੱਚ ਪਾਉਣ ਦੇ ਵਾਸਤੇ ਜ਼ਿੰਮੇਵਾਰ ਕਹੇ ਜਾਂਦੇ ਨੇ।
ਸੋ ਗੈਂਗਸਟਰਵਾਦ ਨੂੰ ਲੈ ਕੇ ਆਪਾਂ ਸੁਣਿਆ ਕਿ ਬਲਤੇਜ ਪੰਨੂ ਨੇ ਕੀ ਕਿਹਾ। ਸੋ ਇਸ ਤੋਂ ਇਲਾਵਾ ਪੰਜਾਬ ਦੀਆਂ ਹੋਰ ਸਿਆਸੀ ਪਾਰਟੀਆਂ, ਚਾਹੇ ਉਹਦੇ ਵਿੱਚ ਭਾਰਤੀ ਜਨਤਾ ਪਾਰਟੀ, ਚਾਹੇ ਕਾਂਗਰਸ ਪਾਰਟੀ, ਚਾਹੇ ਅਕਾਲੀ ਦਲ ਹੈ, ਉਹਨਾਂ ਨੇ ਵੀ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਸੱਤਾ ਧਿਰ ਤੇ ਤੰਜ ਕੱਸਦੇ ਆ ਰਹੇ ਆ। ਸੋ ਆਪਾਂ ਇੱਕ ਵਾਰ ਨਜ਼ਰ ਮਾਰ ਲੈਂਦੇ ਕਿ ਉਹਨਾਂ ਪਾਰਟੀਆਂ ਦੇ ਆਗੂ ਕੀ ਕਹਿੰਦੇ ਆ।
ਕਿ ਪੰਜਾਬ ਜਿੱਥੇ ਨਸ਼ਿਆਂ ਦੇ ਵਿੱਚ ਡੁੱਬ ਰਿਹਾ, ਜਿੱਥੇ ਗੁੰਡਾਗਰਦੀ ਦੇ ਵਿੱਚ ਸਿਰ ਚੁੱਕ ਲਿਆ ਗੁੰਡਾਗਰਦੀ ਨੇ, ਤੇ ਇਸ ਗੁੰਡਾਗਰਦੀ ਤੇ ਇਸ ਨਸ਼ੇ ਨੂੰ ਖਤਮ ਕਰਨ ਲਈ ਆ ਮੇਰੀਆਂ ਭੈਣਾਂ ਬੈਠੀਆਂ, ਇਹ ਹੁਣ ਅੱਗੇ ਆਉਣਗੀਆਂ। ਮੈਂ ਬਘੇਲ ਸਾਹਿਬ, ਤੁਸੀਂ ਸਾਰਿਆਂ ਨੇ ਮਨਰੇਗਾ ਦੇ ਉੱਪਰ ਬੋਲਣਾ। ਮੈਂ ਇੱਕ ਚੀਜ਼ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ, ਭਗਵੰਤ ਮਾਨ ਨੂੰ, ਤੂੰ ਕਿਹਾ ਸੀ ਪ੍ਰਹਾਰ, ਅੱਜ ਤੇਰੇ ਸੈਕਟਰੀਏਟ ਦੇ ਵਿੱਚ ਤੈਨੂੰ ਲਲਕਾਰਿਆ ਉਹਨਾਂ ਨੇ, ਤੇਰੇ ਕਿਹਾ ਕਿ ਬੰਬ ਰੱਖ ਦਿੱਤਾ, ਤੇ ਭਗਵੰਤ ਮਾਨਾ ਤੂੰ ਗਿੱਦੜ ਤੋਂ ਵੀ ਪਹਿਲਾਂ ਭੱਜ ਕੇ ਨਿਕਲਿਆ, ਤੂੰ ਖਾਲੀ ਕਰ ਗਿਆ ਉਹ ਵੀ ਸੈਕਟਰੀਏਟ ਵੀ। ਤੇਰੇ ਚੰਡੀਗੜ੍ਹ ਦੇ ਵਿੱਚ ਮੋਹਾਲੀ ਦੇ ਵਿੱਚ ਐਸਐਸਪੀ ਦੇ ਦਫ਼ਤਰ ਦੇ ਬਾਹਰ ਕਤਲ ਕੀਤਾ ਗਿਆ, ਭਗਵੰਤ ਮਾਨ ਦੀ ਇੱਕ ਸਟੇਟਮੈਂਟ ਨਹੀਂ ਆਈ। ਡੇਰਾ ਬਾਬਾ ਨਾਨਕ ਦੇ ਵਿੱਚ ਬੇਦੀਆਂ ਦਾ ਲੜਕਾ ਬਾਬੇ ਨਾਨਕ ਦੀ ਅੰਸ਼ ਬੰਸ ਚੋਂ ਉਹਦੇ ਸਿਰ 'ਚ ਚਾਰ ਗੋਲੀਆਂ ਮਾਰ ਕੇ ਗਏ, ਤੇ ਭਗਵੰਤ ਮਾਨ ਕਿਤੇ ਨਹੀਂ ਸੁੱਤਾ ਉੱਠਿਆ। ਭਗਵੰਤ ਮਾਨਾ, ਜੇ ਤੇਰੇ 'ਚ ਸ਼ਰਮ ਆ ਤੇ ਤੂੰ ਅਸਤੀਫਾ ਦੇ। ਅਸੀਂ ਕਹਿੰਦੇ ਆ ਕਿ ਪੁਲਿਸ ਦਾ ਕਸੂਰ ਆ। ਖਹਿਰਾ ਸਾਹਿਬ, ਕੋਈ ਪੁਲਿਸ ਦਾ ਕਸੂਰ ਨਹੀਂ ਜੇ, ਪੁਲਿਸ ਰਾਜ ਨਹੀਂ ਬਣਿਆ, ਇਹ ਗੁੰਡਿਆਂ ਦਾ ਰਾਜ ਬਣਿਆ, ਔਰ ਇਹ ਰਾਜ ਭਗਵੰਤ ਮਾਨ ਦਾ ਤੇ ਕੇਜਰੀਵਾਲ ਦੀ ਗੁੰਡਾਗਰਦੀ ਕਰਕੇ ਪੰਜਾਬ ਗਰਕ ਹੋ ਰਿਹਾ। ਪੰਜਾਬੀਓ, ਇਹਦੇ ਕੇਜਰੀਵਾਲ ਨੇ, ਇਹਦੇ ਝੂਠ ਨੇ ਤੇ ਇਸ ਭਗਵੰਤ ਮਾਨ ਸ਼ਰਾਬੀ ਨੇ ਪੰਜਾਬ ਦੀ ਜਵਾਨੀ ਤੇ ਕਿਸਾਨੀ ਦੋਵੇਂ ਬਰਬਾਦ ਕਰ ਦਿੱਤੀਆਂ। ਕੀ ਕਸੂਰ ਆ? ਮਾਵਾਂ ਦੇ ਪੁੱਤ ਪਿੰਡਾਂ ਦੇ ਪਿੰਡ ਖਾਲੀ ਹੋ ਹੋਈ ਜਾ ਰਹੇ ਨੇ। ਉਹ ਇੱਥੇ ਦੇ ਪੰਜਾਬ 'ਚ ਜਿੱਦਾਂ ਪਿੰਡ ਖਾਲੀ ਹੋ ਰਹੇ ਨੇ, ਤੇ ਇੱਥੇ ਬਜ਼ੁਰਗਾਂ ਨੂੰ ਕੰਧਾ ਦੇਣ ਵਾਲਾ ਕੋਈ ਨਹੀਂ ਰਹਿਣਾ। ਇਹਦਾ ਜ਼ਿੰਮੇਵਾਰ ਕੌਣ ਆ? ਇਹਦਾ ਜ਼ਿੰਮੇਵਾਰ ਭਗਵੰਤ ਮਾਨ। ਜਿਹੜੇ ਕਹਿੰਦੇ ਨੇ ਭਗਵੰਤ ਮਾਨ ਸਭ ਤੋਂ ਵੱਧ ਜੇ ਕੋਈ ਬੇਈਮਾਨ ਪੰਜਾਬ 'ਚ ਮੁੱਖ ਮੰਤਰੀ ਪੈਦਾ ਹੋਇਆ ਤੇ ਡਰਪੋਕ ਹੋਇਆ, ਉਹ ਸਭ ਤੋਂ ਵੱਧ ਬੇਈਮਾਨ ਤੇ ਡਰਪੋਕ ਮੁੱਖ ਮੰਤਰੀ ਜੇ ਕੋਈ ਹੈਗਾ ਤੇ ਉਹ ਭਗਵੰਤ ਮਾਨ ਆ। ਨਾ ਪੈਦਾ ਹੋਇਆ ਤੇ ਨਾ ਅੱਗੇ ਕਦੀ ਪੈਦਾ ਹੋਏਗਾ। ਇਹ ਪੰਜਾਬੀਆਂ ਦੇ ਉੱਤੇ ਕਲੰਕ ਆ। ਪੰਜਾਬ ਪੁਲਿਸ, ਮੈਂ ਕੱਲ ਵੀ ਡੀਜੀਪੀ ਨੂੰ ਪਰਸੋਂ ਟੈਲੀਫੋਨ ਕੀਤਾ, ਮੈਂ ਕਿਹਾ ਅਸੀਂ ਸਟੇਜਾਂ ਤੇ ਖਲੋ ਕੇ ਬੋਲਦੇ ਆ, ਡੀਜੀਪੀ ਸਾਹਿਬ ਅਸੀਂ ਕਹਿੰਦੇ ਆ ਤੇਰੀ ਪੁਲਿਸ ਜਿਹੜੀ ਗੈਂਗਸਟਰਾਂ ਦੇ ਨਾਲ ਰਲੀ ਆ, ਮੈਂ ਹੁਣ ਵੀ ਕਹਿੰਦਾ, ਇਹਦੀ ਪੁਲਿਸ ਗੈਂਗਸਟਰਾਂ ਦੇ ਨਾਲ ਰਲ ਕੇ ਪੰਜਾਬ ਦੇ ਵਿੱਚ ਖੋਹ ਜਿਹੜੀ ਲੁੱਟ ਖਸੁੱਟ ਦੀ ਪੁਲਿਸ ਕਰਾ ਰਹੀ ਆ, ਤੇ ਜਿਹਦੇ ਚ ਜੁਰਤ ਹੈਗੀ ਆ ਤੇ ਸੁਖਜਿੰਦਰ ਸਿੰਘ ਰੰਧਾਵਾ ਤੇ ਪਰਚਾ ਕਰ ਕਿ ਤੂੰ ਗਲਤ ਕਹਿ ਰਿਹਾ, ਤੇ ਮੈਂ ਪ੍ਰੂਫ ਦਊਂਗਾ ਕਿ ਤੇਰੀ ਪੁਲਿਸ ਗੈਂਗਸਟਰਾਂ ਦੇ ਨਾਲ ਰਲੀ ਆ।
ਸੋ ਬਿਲਕੁਲ ਆਪਾਂ ਸੁਣਿਆ ਕਿ ਉਹਨਾਂ ਪਾਰਟੀਆਂ ਦੇ ਆਗੂ ਲਗਾਤਾਰ ਸੱਤਾ ਧਿਰ ਤੇ ਵਾਰ ਕਰ ਰਹੇ ਆ, ਪਰ ਕੀ ਆਖਿਰ ਵਾਕਈ ਇਹ ਗੈਂਗਸਟਰਵਾਦ ਨੂੰ ਸਿਆਸੀ ਪੁਸ਼ਤ ਪਨਾਹੀ ਹੁੰਦੀ ਹੈ, ਚਾਹੇ ਕੋਈ ਵੀ ਸਰਕਾਰ ਰਹੀ ਹੋਵੇ ਤੇ ਚਾਹੇ ਕੋਈ ਵੀ ਸਰਕਾਰ ਹੋਵੇ? ਕਿਉਂ? ਕਿਉਂਕਿ ਵਿਰੋਧੀ ਧਿਰਾਂ ਇਹ ਕਹਿ ਰਹੀਆਂ ਕਿ ਸੱਤਾ ਧਿਰ ਦੀ ਪੁਸ਼ਤ ਪਨਾਹੀ ਹੈ ਤੇ ਸੱਤਾ ਧਿਰ ਕਹਿੰਦੀ ਹੈ ਕਿ ਪਿਛਲੀਆਂ ਸਰਕਾਰਾਂ ਦਾ ਪੈਦਾ ਕੀਤਾ ਹੋਇਆ ਅਸੀਂ ਖਤਮ ਕਰ ਰਹੇ ਹਾਂ। ਸੋ ਜੇਕਰ ਸਿਆਸੀ ਪਾਰਟੀਆਂ ਇੱਕ ਦੂਜੇ ਦੇ ਉੱਪਰ ਇਲਜ਼ਾਮ ਲਾ ਰਹੀਆਂ ਨੇ, ਤਾਂ ਕੀ ਇਹ ਸੱਚਾਈ ਹੈ ਕਿ ਕੋਈ ਵੀ ਸਿਆਸੀ ਪਾਰਟੀ ਹੋਵੇ ਤੇ ਇਹਨਾਂ ਲੋਕਾਂ ਨੂੰ, ਇਹਨਾਂ ਅਪਰਾਧੀ ਲੋਕਾਂ ਨੂੰ ਉਹਨਾਂ ਸਰਕਾਰਾਂ ਦੀ ਪੁਸ਼ਤ ਪਨਾਹੀ ਹੁੰਦੀ ਹੈ ਜਾਂ ਰਹੀ ਹੈ? ਇਹ ਇੱਕ ਆਪਣੇ ਆਪ ਦੇ ਵਿੱਚ ਇਹ ਵੱਡਾ ਸਵਾਲ ਹੈ। ਸੋ ਇਸ ਵੱਡੇ ਸਵਾਲ ਦਾ ਜਵਾਬ ਕਿਹਨਾਂ ਕੋਲ ਹੈ? ਜਵਾਬ ਕਿਸੇ ਸਰਕਾਰ ਕੋਲ ਕੋਈ ਨਹੀਂ, ਕਿਸੇ ਪਾਰਟੀ ਕੋਲ ਕੋਈ ਨਹੀਂ। ਪਾਰਟੀ ਦਾ ਕੰਮ ਇੱਕ ਦੂਜੇ ਦੇ ਉੱਪਰ, ਕੋਈ ਵੀ ਪਾਰਟੀ ਹੋਵੇ, ਵਿਰੋਧੀ ਧਿਰ ਦਾ ਕੰਮ ਸੱਤਾ ਧਿਰ ਦੇ ਉੱਪਰ, ਸੱਤਾ ਧਿਰ ਦਾ ਕੰਮ ਵਿਰੋਧੀ ਧਿਰ ਦੇ ਉੱਪਰ ਨਿਸ਼ਾਨੇ ਲਾਉਣਾ, ਨਿਸ਼ਾਨੇ ਸਾਧਣਾ ਹੈ। ਪਰ ਜਦੋਂ ਇੱਕ ਦੂਜੇ ਦੇ ਪਾਰਟੀ ਦੇ ਉੱਪਰ ਨਿਸ਼ਾਨੇ ਸਾਧੇ ਜਾ ਰਹੇ ਆ, ਤਾਂ ਫਿਰ ਕਿਤੇ ਨਾ ਕਿਤੇ ਆਮ ਲੋਕ ਇਹ ਸੋਚਣ ਲਈ ਮਜਬੂਰ ਹੁੰਦੇ ਆ ਕਿ ਵਾਕਈ ਇਹਨਾਂ ਲੋਕਾਂ ਨੂੰ, ਇਹਨਾਂ ਅਪਰਾਧੀ ਲੋਕਾਂ ਨੂੰ ਕਿਸੇ ਨਾ ਕਿਸੇ ਸਿਆਸੀ ਆਗੂ ਦੀ, ਸਿਆਸੀ ਪਾਰਟੀ ਦੀ ਪੁਸ਼ਤ ਪਨਾਹੀ ਜ਼ਰੂਰ ਹੁੰਦੀ ਹੈ। ਸੋ ਲੋਕਾਂ ਲਈ ਇਹ ਇੱਕ ਵੱਡਾ ਸਵਾਲ ਹੈ ਸਿਆਸੀ ਪਾਰਟੀ ਲੀਡਰਾਂ ਨੂੰ, ਤੇ ਜਿਹਦਾ ਜਵਾਬ ਇਹਨਾਂ ਲੀਡਰਾਂ ਨੂੰ ਦੇਣਾ ਚਾਹੀਦਾ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।